ਬਾਬਾ ਸੁਖਾਨੰਦ ਜੀ, ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਛੇ ਜੁਲਾਈ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਸਵੇਰ ਦੇ ਇਸ ਸਥਾਨ ਬਾਬਾ ਜੀ ਦੇ ਦਰਸ਼ਨ। ਹਰ ਮੰਗਲਵਾਰ ਨੂੰ ਇਸ ਸਥਾਨ ਤੇ ਭਾਰੀ ਮੇਲਾ ਲੱਗਦਾ ਹੈ। ਦੂਰ ਦਰਾਡੇ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਅਗਰ ਤੁਸੀਂ ਵੀ ਮੰਗਲਵਾਰ ਨੂੰ ਇਸ ਸਥਾਨ ਤੇ ਲੰਗਰ ਲਾਉਣਾ ਚਾਹੁੰਦੇ ਹੋ ਤਾਂ ਇਸ ਸਥਾਨ ਦੇ ਮਹੰਤਾਂ ਨਾਲ ਸੰਪਰਕ ਸ- ਕਰ ਸਕਦੇ ਹੋ, ਕਿਉਂਕਿ ਹਰ ਮੰਗਲਵਾਰ ਨੂੰ ਸੰਗਤਾਂ ਲਈ ਸੇਵਾਦਾਰਾਂ ਵੱਲੋਂ, ਦਾਨੀ ਸੱਜਣਾ ਵੱਲੋਂ, ਸਮਾਜ ਸੇਵੀਆਂ ਵੱਲੋਂ ਜਾਂ ਕਿਸੇ ਦੀ ਕੋਈ ਸੁੱਖ ਰਹਿੰਦੀ ਹੋਵੇ, ਉਹ ਸੁੱਖਣਾ ਪੂਰੀ ਕਰਨ ਲਈ ਇਸ ਸਥਾਨ ਤੇ ਲੰਗਰ ਲੱਗਦਾ ਹੈ। ਤੁਹਾਨੂੰ ਹੋਰ ਵੀ ਦੱਸ ਦਈਏ, ਜਿਹੜੇ ਫੈਸਲੇ ਕੋਰਟ ਕਚਹਿਰੀਆਂ ਦੇ ਵਿੱਚ ਲੰਮਾ ਲੰਮਾ ਸਮਾਂ ਲਟਕਦੇ ਰਹਿੰਦੇ ਨੇ, ਉਹ ਇੱਥੇ ਇਸ ਸਥਾਨ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇੱਕ ਸੌ ਤੇ ਹੱਲ ਹੋ ਜਾਂਦੇ ਨੇ। ਇਸ ਲਈ ਬਾਬਾ ਜੀ ਦੇ ਸਥਾਨ ਤੋਂ ਜੋ ਵੀ ਮੰਗੋਗੇ, ਸਾਡਾ ਅਟੁੱਟ ਵਿਸ਼ਵਾਸ ਹੈ ਕਿ ਬਾਬਾ ਜੀ ਦੇ ਇਸ ਸਥਾਨ ਤੋਂ ਤੁਹਾਡੀ ਹਰ ਮਨੋਕਾਮਨਾ ਪੂਰਨ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ 'ਚ ਵਸਦਿਆਂ ਕੋਲ ਪਹੁੰਚ ਸਕੇ।